ਪੰਜਾਬ ਦੇ ਵਿੱਚ ਵਧਦੇ ਐਨਕਾਊਂਟਰਾਂ ਨੂੰ ਲੈ ਕੇ ਪਰਮਜੀਤ ਸਿੰਘ ਸਰਨਾ ਲਾਈਵ ਹੋਏ ਨੇ ਤੇ ਉਹਨਾਂ ਨੇ ਪੰਜਾਬ ਸਰਕਾਰ ਤੋਂ ਕੁਝ ਸਵਾਲ ਵੀ ਪੁੱਛੇ ਨੇ। ਪਰਮਜੀਤ ਸਿੰਘ ਸਰਨਾ ਨੇ amitshah ਕੋਲੋਂ ਕੁਝ ਮੰਗਾਂ ਵੀ ਰੱਖੀਆਂ ਨੇ। ਕੀ ਕਹਿੰਦੇ ਨੇ ਪਰਮਜੀਤ ਸਿੰਘ ਸਰਨਾ, ਤੁਸੀਂ ਆਪ ਹੀ ਸੁਣ ਲਵੋ।
ਮੇਰਾ ਟਾਪਿਕ ਜਿਹੜਾ ਹੈਗਾ, ਉਹ ਪੰਜਾਬ ਦੇ ਵਿੱਚ ਵਿਚਰ ਰਹੇ ਜਿਹੜੇ ਐਨਕਾਊਂਟਰ ਹੈਗੇ, ਉਹਨਾਂ ਬਾਰੇ ਮੈਂ ਆਪਣਾ ਜੋ ਦਰਦ ਹੈ, ਜੋ ਦੂਰ ਅੰਦੇਸ਼ੀ ਵਾਲੀ ਗੱਲ ਮੈਂ ਦੇਖ ਰਿਹਾ, ਉਹ ਗੱਲ ਕਰਨਾ ਚਾਹੁੰਦਾ। 1992-93 ਤੋਂ ਬਾਅਦ ਪੰਜਾਬ ਦੇ ਵਿੱਚ ਐਨਕਾਊਂਟਰਾਂ ਦਾ ਹੜ੍ਹ ਆ ਗਿਆ ਸੀ, ਜਦ ਪੁਲਿਸ ਸਹੀ ਦੋਸ਼ੀਆਂ ਨੂੰ ਠੀਕ ਤਰ੍ਹਾਂ ਫੜ ਨਹੀਂ ਸੀ ਰਹੀ ਸੀ ਜਾਂ ਪਾਲਿਸੀ ਬਣਾ ਦਿੱਤੀ ਗਈ ਸੀ ਵੀ ਜਿਹੜਾ ਮਿਲੇ ਉਸ ਨੂੰ ਉਡਾ ਦਿਓ। ਔਰ ਉਸ ਐਨਕਾਊਂਟਰ ਦੇ ਵਿੱਚ ਜੋ ਪੰਜਾਬ ਦੇ ਵਿੱਚ ਹੋਏ, ਉਸ ਦੇ ਨਾਲ ਜੋ ਪੰਜਾਬ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਸ਼ਾਇਦ ਹਾਲੇ ਤੱਕ ਪੂਰੀ ਨਹੀਂ ਹੋਈ। ਅੱਜ ਪੰਜਾਬ ਦੀ ਸਰਕਾਰ ਦੇ ਮੁੱਖ ਮੰਤਰੀ ਦੇ ਢਿੱਲੇਪਣ ਕਰਕੇ ਹੋ ਰਿਹਾ ਜਾਂ ਉਹਨਾਂ ਦੇ ਸਖਤ ਐਕਸ਼ਨ ਲੈਣ ਕਰਕੇ ਹੋ ਰਿਹਾ, ਇਸ ਗੱਲ ਦਾ ਮੈਨੂੰ ਨਹੀਂ ਪਤਾ। ਪਰ ਇਹ ਗੱਲ ਜ਼ਰੂਰ ਹੈਗੀ ਕਿ ਜਿਤਨੇ ਵੀ ਬੰਦੇ ਹਨ ਜਿਹੜੇ ਕ੍ਰਿਮੀਨਲ ਹਨ, ਅੱਜ ਰੇਡੀਓ ਸੁਣ ਲਓ, ਟੀਵੀ ਸੁਣ ਲਓ, ਪੰਜਾਬ ਦੀਆਂ ਖਬਰਾਂ ਸੁਣ ਲਓ, ਪੰਜਾਬੀ ਦੀਆਂ ਅਖਬਾਰਾਂ ਸੁਣ ਲਓ, ਅੱਜ ਫੇਕ ਐਨਕਾਊਂਟਰ ਦਾ ਹੜ੍ਹ ਆਇਆ ਹੋਇਆ ਹੈ। ਮੈਂ ਇਸ ਵਾਸਤੇ ਬੇਨਤੀ ਕਰਨੀ ਚਾਹੁੰਦਾ ਕਿ ਪੁਲਿਸ ਕੋਲੋਂ ਆਪਣੇ ਜਿਹੜੇ ਮਸਲੇ ਹਨ ਉਹ ਹੱਲ ਨਹੀਂ ਹੋ ਰਹੇ, ਨਸ਼ੇ ਦਾ ਮਸਲਾ ਹੱਲ ਨਹੀਂ ਹੋ ਰਿਹਾ, ਪਰ ਕਤਲੋ ਗਾਰਤ ਜਿਹੜੀ ਕਿਸੇ ਖਾਸ ਜਗ੍ਹਾ ਤੇ ਬੰਦਿਆਂ ਨੂੰ ਰੱਖ ਕੇ ਹੋ ਰਹੀ ਹੈ, ਉਹਨੂੰ ਛੁਪਾਉਣ ਲਈ ਅੱਜ ਐਨਕਾਊਂਟਰ ਕੀਤੇ ਜਾ ਰਹੇ ਹਨ ਔਰ ਕਹਾਣੀਆਂ ਵੀ ਸੱਚੀਆਂ ਝੂਠੀਆਂ ਸਭ ਬਣਾਈਆਂ ਜਾ ਰਹੀਆਂ ਹਨ। ਮੈਂ ਸਿਰਫ ਇਤਨੀ ਗੱਲ ਕਰਨੀ ਚਾਹੁੰਦਾ ਵਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਿ ਮਿਹਰਬਾਨੀ ਕਰਕੇ ਇਹਨਾਂ ਫੇਕ ਐਨਕਾਊਂਟਰ ਨੂੰ ਬੰਦ ਕਰੋ। ਇਹ ਫੇਕ ਐਨਕਾਊਂਟਰ ਜਿਹੜੇ ਹਨ ਉਹ ਕ੍ਰਿਮੀਨਲ ਨੂੰ ਛੱਡ ਕੇ ਜ਼ਮੀਨਾਂ ਜਾਇਦਾਦਾਂ ਦੇ ਝਗੜੇ ਤੱਕ ਨਾ ਪਹੁੰਚ ਜਾਣ ਤੇ ਗੱਲ ਵੱਧਦੀ ਵੱਧਦੀ ਫਿਰ ਕਿਧਰੇ ਹੋਰ ਨਾ ਵੱਧ ਜਾਏ। ਇਹ ਪੰਜਾਬ ਸਟੇਟ ਬਾਰਡਰ ਸਟੇਟ ਹੈਗਾ, ਇਹਦੇ 'ਚ ਅਮਨ ਚੈਨ ਪ੍ਰਸ਼ਾਸਨਿਕ ਤਰੀਕੇ ਰਾਹੀਂ ਕਰਨਾ ਜ਼ਰੂਰੀ ਹੁੰਦਾ ਹੈ, ਐਨਕਾਊਂਟਰਾਂ ਨਾਲ ਨਹੀਂ ਕਰਨਾ ਜ਼ਰੂਰੀ। ਮੈਂ ਭਾਰਤ ਦੇ ਹੋਮ ਮਿਨਿਸਟਰ amitshah ਜੀ ਨੂੰ ਕਹਾਂਗਾ ਕਿ ਇਸ ਗੱਲ ਦਾ ਖਾਸ ਨੋਟਿਸ ਲਿਆ ਜਾਵੇ ਕਿਉਂਕਿ ਸਾਰੀ ਗੱਲ ਅਖੀਰ ਦੇ ਵਿੱਚ ਹਿੰਦੁਸਤਾਨ ਦੀ ਹੋਮ ਮਿਨਿਸਟਰੀ ਤੇ ਆਉਂਦੀ ਹੈ। ਔਰ ਜਿਹੜੇ ਵੀ ਐਨਕਾਊਂਟਰ ਕਰ ਰਹੇ ਨੇ ਵਿੰਗੇ ਟਿੰਗੇ ਤਰੀਕਿਆਂ ਦੇ ਨਾਲ, ਉਹ ਫੌਰਨ ਬੰਦ ਹੋਣੇ ਚਾਹੀਦੇ ਨੇ। ਲੋਕਾਂ ਨੂੰ ਜਮਹੂਰੀਅਤ ਦੇ ਵਿੱਚ ਵਿਸ਼ਵਾਸ ਜੋ ਹੈ, ਉਸ ਵਿਸ਼ਵਾਸ ਨੂੰ ਤੁਸੀਂ ਸੱਟ ਮਾਰਨ ਦੀ ਕੋਸ਼ਿਸ਼ ਨਾ ਕਰੋ। ਦੂਸਰੀ ਗੱਲ, ਮੈਂ ਬੀਬੀ ਹਰਸਿਮਰਤ ਕੌਰ ਨੂੰ ਵਧਾਈ ਦੇਣਾ ਚਾਹੁੰਦਾ ਵਾਂ, ਜਿਨ੍ਹਾਂ ਨੇ ਕੱਲ੍ਹ ਪਾਰਲੀਮੈਂਟ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਲਈ ਤੇ ਹੋਰ ਜਿਹੜੇ ਕਾਨੂੰਨ ਸੀ ਉਹਨਾਂ ਨੂੰ ਪਾਸ ਕਰਨ ਦੇ ਲਈ ਜਿਹੜਾ ਬਿਆਨ ਦਿੱਤਾ ਹੈ, ਇਹਦੇ ਨਾਲ ਸਪਸ਼ਟ ਕਰਤਾ ਹੈਗਾ ਕਿ ਹਾਲੇ ਸ਼੍ਰੋਮਣੀ ਅਕਾਲੀ ਦਲ ਦੀ ਬਦੌਲਤ ਸਿੱਖਾਂ ਦੀ ਗੱਲ ਕਰਨ ਦੀ, ਪੰਜਾਬ ਦੇ ਲਈ ਗੱਲ ਕਰਨ ਲਈ ਪਾਰਲੀਮੈਂਟ 'ਚ ਮੈਂਬਰ ਮੌਜੂਦ ਹੈਗੇ, ਜਿਨ੍ਹਾਂ ਨੇ ਅੱਜ ਜਿੱਥੇ ਪੰਜਾਬੀਆਂ ਦੀ ਗੱਲ ਕੀਤੀ, ਉੱਥੇ ਬੰਦੀ ਸਿੰਘਾਂ ਦੀ ਗੱਲ ਕੀਤੀ, ਹੋਰ ਮਸਲਿਆਂ ਨੂੰ ਉਠਾਇਆ, ਜਿਹਦਾ ਜ਼ਿਕਰ ਕਰਨਾ ਮੈਂ ਠੀਕ ਨਹੀਂ ਸਮਝਦਾ। ਔਰ ਗੱਲ ਕਹੀ ਕਿ ਪਾਰਲੀਮੈਂਟ ਸੈਸ਼ਨ ਪੂਰੇ ਦੇ ਵਿੱਚ ਇਹ ਬਿੱਲ ਪਾਸ ਹੋਣੇ ਚਾਹੀਦੇ ਨੇ, ਜਿਹੜੇ ਮੈਂਬਰਾਂ ਨੂੰ ਬਾਹਰ ਕੱਢ ਕੇ ਤੁਸੀਂ ਬਿੱਲ ਪਾਸ ਕਰ ਰਹੇ ਹੋ, ਠੀਕ ਨਹੀਂ। ਇਹ ਗੱਲਾਂ ਬੜੀਆਂ ਜੁਰਤ ਵਾਲੀਆਂ ਸਨ ਤੇ ਮੈਂ ਸਮਝਦਾ ਕਿ ਉਹਨਾਂ ਨੇ ਜੁਰਤ ਨਾਲ ਜਿਹੜਾ ਬਿਆਨ ਦਿੱਤਾ ਹੈ, ਇਹ ਇੱਕ ਇਤਿਹਾਸਕ ਗੱਲ ਹੋ ਗੁਜ਼ਰੇਗੀ। ਔਰ ਸਰਕਾਰ ਵੀ ਬੰਦੀ ਸਿੰਘਾਂ ਨੂੰ ਰਿਹਾਈ ਕਰਨ ਦੇ ਲਈ ਆਪਣਾ ਕੋਈ ਪ੍ਰੋਗਰਾਮ ਲਿਖ ਕੇ ਸਿੱਖ ਕੌਮ ਦੇ ਅੱਗੇ ਰੱਖੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।